ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜੱਗੀ ਖਾਈ ਵਾਲਾ ਤੇ ਅੱਜ ਮੈਂ ਆਪਦੇ ਪਿੰਡ ਹੀ ਸੀ ਤੇ ਪਿੰਡ ਦੇ ਸਾਡੇ ਨਾਲ ਲੱਗ ਜਾਂਦੀ ਆ ਤੇ ਇੱਥੇ ਇੱਕ ਨੌਜਵਾਨ ਆ ਨਾ ਆਪਦੀ ਰੇਹੜੀ ਲਾਉਂਦਾ ਗਾ ਤੇ ਕੁਝ ਕੁ ਦਿਨ ਹੋਏ ਆ ਇਹਨੂੰ ਰੇਹੜੀ ਲਾਉਂਦੇ ਨੂੰ। ਤੇ ਆਪਾਂ ਕਹਿ ਦਿੰਦੇ ਵੀ ਆਪਣੇ ਜਵਾਕ ਕੰਮ ਨਹੀਂ ਕਰਦੇ, ਤੇ ਇਹ ਵੀ ਇੱਕ ਨੌਜਵਾਨ ਆ ਨਾਲ ਦੇ ਪਿੰਡ ਤੋਂ ਆ ਤੇ ਗਰੀਬ ਪਰਿਵਾਰ ਦੇ ਵਿੱਚੋਂ, ਤੇ ਇਹਨੇ ਵੀਰ ਨੇ ਆਪਦੀ ਕਿੰਨੂਆਂ ਦੀ ਰੇਹੜੀ ਲਾਈ ਆ। ਤੇ ਜੇ ਆ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ, ਇਹੋ ਜਿਹੇ ਨੌਜਵਾਨ ਕਰੀ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ ਯਾਰ।
ਕੀ ਨਾਮ ਤੇਰਾ?
ਚੜ੍ਹਦੀ ਕਲਾ ਵੀਰੇ। ਗੁਰਪ੍ਰੀਤ ਆ ਵੀਰੇ ਯਾਰ।
ਕਿਹੜਾ ਪਿੰਡ ਆ ਵੀਰੇ?
ਹਿੰਮਤਪੁਰਾ।
ਆ ਕਿਹੜਾ ਰੋਡ ਜਾਂਦਾ, ਮੋਗਾ ਬਰਨਾਲਾ?
ਹਾਂਜੀ ਵੀਰੇ ਯਾਰ, ਹਾਂਜੀ।
ਅੱਛਾ, ਤੇ ਕਿੰਨੇ ਕੁ ਟਾਈਮ ਤੋਂ ਕੰਮ ਕਰਨ ਲੱਗਿਆ ਵੀਰੇ?
ਬਾਈ ਹੋ ਗਿਆ ਹਫਤਾ ਆ ਯਾਰ।
ਅੱਛਾ, ਪਹਿਲਾਂ ਕੀ ਕੰਮ ਕਰਦਾ ਸੀ?
ਪਹਿਲਾਂ ਬਾਈ ਯਾਰ ਕੁਛ ਨਹੀਂ, ਬਸ ਯਾਰ ਉਹੀ ਬਾਅਦ ਚ ਹੁਣ ਪਹਿਲਾਂ ਪੜ੍ਹਦੇ ਹੁੰਦੇ ਸੀਗੇ, ਬਾਅਦ ਚ ਮਜਬੂਰੀ ਪੈ ਗਈ ਬਾਈ ਯਾਰ।
ਅੱਛਾ, ਕੀ ਮਜਬੂਰੀ ਪੈ ਗਈ?
ਡੈਡੀ ਬਿਮਾਰ ਰਹਿੰਦਾ ਸੀਗਾ।
ਅੱਛਾ, ਪਹਿਲਾਂ ਕੀ ਕੰਮ ਕਰਦੇ ਸੀਗੇ? ਸਬਜ਼ੀ ਸੁਬਜੀ ਦਾ?
ਹਾਂ, ਪਹਿਲਾਂ ਸਬਜ਼ੀ ਸਬਜ਼ੀ ਵੇਚਦੇ।
ਤੁਹਾਡੇ ਜ਼ਿਆਦਾ ਪਰਿਵਾਰ ਸਬਜ਼ੀਆਂ ਦਾ ਕੰਮ ਕਰਦੇ ਆ ਨਾ ਜ਼ਿਆਦਾ। ਤੇ ਹੋਰ ਘਰੇ ਘਰੇ ਕੌਣ ਕੌਣ ਗਾ?
ਘਰੇ ਜੀ ਡੈਡੀ ਹੈਗਾ, ਇੱਕ ਵੱਡਾ ਭਰਾ ਹੈਗਾ, ਇੱਕ ਬੀਬੀ ਹੈਗੀ ਆ। ਮਾਤਾ ਦੀ ਡੈਥ ਹੋ ਗਈ ਸੀ।
ਹਾਂ, ਕੱਲਾ ਹੁਣ ਮਾਂ ਪਿਓ ਤਾਂ ਹੈ ਨਹੀਂ ਗੇ ਹੈਂ?
ਹਾਂਜੀ, ਡੈਡੀ ਹੈਗਾ ਇਕੱਲਾ, ਉਹ ਵੀ ਬਿਮਾਰ ਹੀ ਰਹਿੰਦਾ।
ਹੈਂ?
ਡੈਡੀ ਹੈਗਾ, ਉਹ ਵੀ ਬਿਮਾਰ ਹੀ ਰਹਿੰਦਾ ਜੀ।
ਬਿਮਾਰ ਰਹਿੰਦਾ?
ਹਾਂਜੀ।
ਅੱਛਾ, ਤੇ ਭੈਣ ਭਾਈ?
ਭਰਾ ਜੀ ਇੱਕ ਵੱਡਾ।
ਇੱਕ ਹੀ ਭਰਾ ਹੈਗਾ ਵੱਡਾ?
ਹਾਂਜੀ।
ਤੇ ਹੋਰ ਕੋਈ ਘਰੋਂ ਨਹੀਂ ਹੈਗਾ ਕੋਈ ਚਾਚੇ ਤਾਏ?
ਚਾਚੇ ਤਾਏ ਹੈਗੇ ਆ ਜੀ ਇੱਕ।
ਕੰਮ ਕੌਣ ਕਰਦਾ ਸੀ ਤੁਹਾਡਾ, ਘਰ ਦਾ ਖਰਚਾ ਕੌਣ ਚਲਾਉਂਦਾ ਸੀ?
ਵੱਡਾ ਭਰਾ ਚਲਾਈ ਜਾਂਦਾ ਜੀ ਹੁਣ ਵੀ। ਉਹੀ ਚਲਾਉਂਦਾ।
ਉਹ ਕੰਮ ਕੀ ਕਰਦਾ?
ਉਹ ਕੰਮ ਗੱਡੀ ਗੱਡੀ ਚਲਾਉਂਦਾ ਜੀ, ਪਿਕਅਪ।
ਪਿਕਅਪ ਜੀ ਚਲਾਉਂਦਾ?
ਹਾਂ, ਪਿਕਅਪ ਜੀ।
ਅੱਛਾ ਅੱਛਾ, ਚੱਲ ਵਧੀਆ। ਪੜਿਆ ਕਿੰਨਾ ਕਾ ਤੂੰ?
ਮੈਂ ਜੀ ਨੌ ਪੜਿਆ ਵਾਂ ਜੀ, ਦਸਵੀਂ ਨਹੀਂ ਕੀਤੀ।
ਨੌ ਪੜ੍ਹਿਆ ਵਾਂ?
ਹਾਂਜੀ।
ਅੱਛਾ, ਤੇ ਫਿਰ ਨਹੀਂ ਗਾਹਾਂ ਪੜਨ ਬਾਰੇ ਸੋਚਿਆ?
ਪੜਨ ਵਾਲੇ ਜੀ ਸੋਚਿਆ ਤਾਂ ਸੀਗਾ, ਪਰ ਮਜਬੂਰੀਆਂ ਮਾਰ ਜਾਂਦੀ ਹੈ ਜੀ ਬੰਦੇ ਦੀ।
ਅੱਛਾ, ਮਜਬੂਰੀ ਸੀ।
ਹਾਂਜੀ।
ਚੱਲ ਵਧੀਆ। ਚੱਲ ਹੁਣ ਕੰਮ ਕਿੰਨਾ ਕੁ ਟਾਈਮ ਹੋ ਗਿਆ ਕਰਦੇ ਨੂੰ?
ਹਫਤਾ ਹੀ ਹੋਇਆ ਹੈ ਤਾਂ ਚਲਾਇਆ ਹੀ ਆ ਭਰਾ ਯਾਰ।
ਕੁਛ ਬਚ ਜਾਂਦਾ ਇਹਦੇ ਚ?
ਹਜੇ ਤਾਂ ਬਚਿਆ ਹੀ ਨਹੀਂ ਯਾਰ ਭਰਾ ਯਾਰ, ਸਾਢੇ ਪੰਜ ਹਜ਼ਾਰ ਦਾ ਕੰਡਾ ਲਿਆਂਦਾ ਕੱਲ।
ਹਾਂ।
ਹਜੇ ਤਾਂ ਕੁਛ ਕਿੰਨੂ ਲਿਆਂਦੇ ਆ।
ਕਿੰਨੇ ਦੇ ਕਿੰਨੂ ਆਏ?
ਕਿੰਨੂ ਆਏ ਭਾਈ ਯਾਰ ਪੰਤਾਲੀ ਸੌ ਦੇ ਆਏ ਆ ਕਿੰਨੂ।
ਸਾਰਾ ਤੇਰਾ ਖਰਚਾ ਕਿੰਨਾ ਹੋ ਗਿਆ?
ਸਾਰਾ ਟੋਟਲ ਮੰਨ ਕੇ ਚੱਲ ਅਠਾਰਾਂ ਹਜ਼ਾਰ ਰੁਪਇਆ ਲੱਗ ਗਿਆ ਸਾਰਾ ਕੰਮ
ਅਠਾਰਾਂ ਹਜ਼ਾਰ ਹੋ ਗਿਆ। ਹਜੇ ਤੱਕ ਤੇਰੇ ਪੂਰੇ ਨਹੀਂ, ਘਰੇ ਮੁੜਨ ਨਹੀਂ ਲੱਗੇ ਰਾਸ਼ਨ ਅੱਛਾ।
ਹਾਂ, ਨਹੀਂ ਲੱਗੇ ਨਹੀਂ। ਹਜੇ ਤਾਂ ਪੂਰੀ, ਹਜੇ ਤਾਂ ਕਿੰਨੂਆਂ ਦੇ ਵੀ ਨਹੀਂ ਹੋਏ, ਉੱਤੋਂ ਆ ਪੰਜਾਬ ਬੰਦੀ ਆ ਗਈ ਅੱਜ।
ਅੱਛਾ।
ਹਾਂਜੀ।
ਤੈਨੂੰ ਕਿਵੇਂ ਲੱਗਦਾ ਇਹ ਪੰਜਾਬ ਬੰਦ ਹੋ ਗਿਆ, ਤੇਰਾ ਨੁਕਸਾਨ ਹੋ ਗਿਆ?
ਬਸ ਜਿਵੇਂ ਹੋ ਗਿਆ, ਹੁਣ ਆਉਣਾ ਤਾਂ ਸੀਗਾ ਬਾਈ ਯਾਰ।
ਆ ਨਹੀਂ, ਉਹ ਤਾਂ ਹੈ।
ਹਾਂ, ਦਿਹਾੜੀਦਾਰ ਬੰਦੇ ਹੈਗੇ ਆ।
ਤੈਨੂੰ ਇਹ ਚੀਜ਼ ਦੀ ਪਤਾ ਨਹੀਂ ਗਾ, ਜੇ ਹੁਣ ਤੂੰ ਸਮਝੇਗਾ ਨਾ ਇਹ ਚੀਜ਼ ਨੂੰ, ਐਮ ਐਸ ਪੀ ਦਾ ਮਤਲਬ ਹੈ ਵੀ ਆਪਣੀ ਸ- ਸਰਕਾਰ ਜਿਵੇਂ ਕਣਕ ਦੇ ਪੂਰਾ ਰੇਟ ਨਹੀਂ ਦਿੰਦੀ, ਉਵੇਂ ਸਬਜ਼ੀਆਂ ਤੇ ਦੇਵੇ, ਹੋਰ ਫਸਲਾਂ ਤੇ ਦੇਵੇ।
ਹਾਂਜੀ। ਹਾਂਜੀ,
ਇਹ ਸਰਕਾਰ ਕਹਿੰਦੀ, ਆਪਣੇ ਕਿਸਾਨ ਭਰਾ ਕਹਿੰਦੇ ਆ ਵੀ ਐਂ ਆਪਾਂ ਨੂੰ ਸਾਰਿਆਂ ਦੇ ਆਪਾਂ ਨੂੰ ਨਾ ਰੇਟ ਮਿਲੇ।
ਹਾਂਜੀ ਕਿਸਾਨ ਖੇਤੀ ਕਰੂਗਾ ਜੀ ਫੇਰ ਹੀ ਖਾਵਾਂਗੇ ਅਸੀਂ ਵੀ, ਅਸੀਂ ਕਿਹੜੇ ਉਹ ਖਾਣਾ ਕਿੱਥੇ।
ਤੇ ਹੁਣ ਐ ਤੂੰ ਦੇਖ ਲੈ, ਜੇ ਪੂਰਾ ਰੇਟ ਮਿਲੂਗਾ ਕਿਸੇ ਚੀਜ਼ ਦਾ ਫੇਰ ਹੀ ਫਾਇਦਾ ਗਾ।
ਫੇਰ ਹੀ ਆ ਜੀ। ਕਿਸਾਨ ਭਾਈ ਵੀ ਜੀ ਹੁਣ ਬੰਦੇ ਆਪਦਾ ਜੀ ਕੋਈ ਵੱਖੋ ਵੱਖ ਰੇਟ ਲਾਉਂਦਾ ਹਰ ਇੱਕ ਚੀਜ਼ ਦਾ।
ਹਾਂ ਤੁਹਾਡੇ ਜ਼ਿਆਦਾਤਰ ਇਹ ਸਬਜ਼ੀਆਂ ਦਾ ਕੰਮ ਕਰਦੇ, ਜੇ ਸਬਜ਼ੀਆਂ ਦਾ ਰੇਟ ਹੀ ਪੱਕਾ ਹੋਊਗਾ ਤੇ ਬੰਦਾ ਵੇਚ ਕੇ ਤਾਂ ਮੁੜਿਆ।
ਹਾਂ।
ਕਈ ਵਾਰ ਤਾਂ ਐ ਹੁੰਦਾ ਵੀ ਕਿ ਰੇਟ ਹੀ ਪੂਰਾ ਪੂਰਾ ਮਿਲਦਾ।
ਹਾਂਜੀ ਜੀ, ਹੁਣ ਆਹ ਦੇਖੋ ਕਈ ਬੰਦੇ ਹੈਗੇ ਸਾਡੇ, ਉਹਨਾਂ ਨੂੰ ਠੇਕਾ ਪੱਲੇ ਪੈ ਜਾਂਦਾ ਸਾਰਾ, ਉਹ ਪੱਲੇ ਭਰਾਉਂਦੇ ਆ ਹੁਣ।
ਹਾਂ।
ਉਹਦਾ ਜ਼ਿਮੀਂਦਾਰ ਨੂੰ ਤਾਂ ਦੇਣਾ ਹੀ ਪੈਂਦਾ ਜੀ ਹੁਣ।
ਹਾਂ, ਮਾਮਲੇ ਤੇ ਲੈ ਕੇ ਸਾਰਾ ਕੁਝ ਕਰਕੇ ਫਿਰ ਫਾਇਦਾ ਕੀ ਨਿਕਲਦਾ?
ਹਾਂਜੀ, ਫਾਇਦਾ ਕੀ ਜੀ, ਪੱਲੇ ਭਰਨੇ ਪੈਂਦੇ ਆ।
ਹਾਂ।
ਕੁਛ ਬਚ ਜਾਂਦਾ ਉਹ ਉਹ ਕੁਛ ਪੂਰੇ ਹੋ ਜਾਂਦੇ ਆ, ਕੁਛ ਨਹੀਂ।
ਅੱਛਾ।
ਰੇਹ ਸਪਰੇਆਂ ਦੇ ਪੂਰੀ ਹੁੰਦੇ ਆ ਜੀ ਪਹਿਲੀ ਗੱਲ ਤਾਂ।
ਤੇ ਕੀ ਅ, ਤੈਨੂੰ ਐ ਨਹੀਂ ਹੋਇਆ ਕਿਤੇ ਭਰਤੀ ਭੁਰਤੀ ਹੋ ਜੇ ਯਾਰ ਬਾਰਾਂ ਕਰਕੇ?
ਬਾਈ ਯਾਰ ਤੈਨੂੰ ਕਹੀਦਾ ਜਾਣਾ, ਮਜ਼ਦੂਰੀ ਮਾਰ ਜਾਂਦੀ ਹੈ ਕੀ।
ਚੱਲ ਕੋਈ ਗੱਲ ਨਹੀਂ। ਬੇਨਤੀ ਦੋਸਤੋ, ਇਧਰਲੀ ਮੋਗਾ ਬਰਨਾਲਾ ਸੜਕ ਤੇ ਵੀਰ ਖੜਦਾ ਗਾ ਤੇ ਇਹ ਕੰਮ ਕਰਦਾ ਖਨੂਆਂ ਦਾ ਤੇ ਆਪਦਾ ਜੂਸ ਵ- ਵਗੈਰਾ ਕੱਢ ਕੇ ਵੇਚਦਾ। ਤੇ ਆਪਾਂ ਕਹਿ ਦਿੰਦੇ ਵੀ ਨੌਜਵਾਨਾਂ ਨੂੰ ਹਨਾ ਕੰਮ ਕਰਨਾ ਚਾਹੀਦਾ ਤੇ ਉਹਨਾਂ ਨੂੰ ਸਹਿਯੋਗ ਵੀ ਕਰਨਾ ਚਾਹੀਦਾ। ਇੱਧਰਲੀ ਨੈਸ਼ਨਲ ਹਾਈਵੇ ਤੇ ਇਹ ਹੁੰਦਾ ਗਾ ਤੇ ਜਦੋਂ ਵੀ ਕੋਈ ਉਹ ਤੁਸੀਂ ਦੇਖ ਸਕਦੇ ਹੋ ਬੋਰਡ ਲੱਗਿਆ ਹੋਇਆ ਸਾਹਮਣੇ, ਇਹ ਆਪੋਜ਼ਿਟ ਸਾਈਡ ਜਿਹੜਾ ਬਲਾਸਪੁਰ ਪਿੰਡ ਆ, ਜਿਹੜਾ ਧਰਮਪ੍ਰੀਤ ਦਾ ਪਿੰਡ ਆ, ਉੱਥੇ ਇਹ ਵੀਰ ਖੜਦਾ ਗਾ। ਤੇ ਇਸ ਵੀਰ ਨੂੰ ਜ਼ਰੂਰ ਸਹਿਯੋਗ ਕਰੋ, ਕਿਉਂਕਿ ਆਹ ਤੁਸੀਂ ਦੇਖ ਸਕਦੇ ਹੋ ਬੋਰਡ ਵੀ ਲੱਗਿਆ ਹੋਇਆ ਪੁਲਿਸ ਚੌਂਕੀ ਬਲਾਸਪੁਰ ਦਾ। ਤੇ ਇੱਥੇ ਆ ਕੇ ਤੁਸੀਂ ਇਹਨੂੰ ਨਾਲੇ ਦਾ ਜੂਸ ਪੀਆ ਕਰੋ ਤੇ ਨਾਲੇ ਇਹਦਾ ਸਹਿਯੋਗ ਇਹੀ ਹੁੰਦਾ ਵੀ ਜੂਸ ਪੀਓਗੇ ਤਾਂ ਇਹਦੀ ਸੇਲ ਵਧੂਗੀ, ਤਾਂ ਇਹ ਆਪਦਾ ਰਿਕਵਰ ਕਰ ਲੂਗਾ ਤੇ ਘਰੇ ਆਪਦਾ ਖਰਚਾ ਤੋਰ ਲੂਗਾ ਤੇ ਇਹਨਾਂ ਨਾਲ ਇਹਦਾ ਸਹਿਯੋਗ ਹੋ ਜਾਂਦਾ। ਪੰਜ ਦਸ ਰੁਪਏ ਦੀ ਚੀਜ਼ ਹੁੰਦੀ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।